ਕਹਿੰਦੇ ਸਤਿਗੁਰ ਤੱਕ ਮਰਦਾਨਿਆਂ ਦੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ, ਪਰ ਮਿੱਠੀ ਜਈ ਜ਼ਬਾਨ ਤੋਂ ਮੇਲੇ ਨਾਲ ਸਬਬਾਂ ਦੇ। ਕਹਿੰਦੇ ਸਤਿਗੁਰ ਤੱਕ ਮਰਦਾਨਿਆਂ। ਕਹਿੰਦੇ ਸਤਿਗੁਰ ਤੱਕ ਮਰਦਾਨਿਆਂ ਖੇਲ ਤੇ ਕਰਤਾਰ ਕੱਲ ਮੈਲੀ ਹੁਕਮ ਚਲਾਉਂਦੀਆਂ। ਕੱਲ ਮਹਿਲੀ ਹੁਕਮ ਚਲਾਉਂਦੀਆਂ, ਅੱਜ ਫੜੀਆਂ ਵੇਖ ਵਕਾਰ। ਜਿੰਨਾ ਫੁੱਲ ਸਨ ਭਾਰੇ ਲੱਗਦੇ।
ਜਿੰਨਾ ਫੁੱਲ ਸਨ ਭਾਰੇ ਲੱਗਦੇ, ਅੱਜ ਸਿਰ ਤੇ ਤੱਕ ਲੈ ਭਾਰ। ਕੱਲ ਪਾਨ ਸੁਪਾਰੀ ਖਾਂਦੀਆਂ। ਕੱਲ ਪਾਨ ਸੁਪਾਰੀ ਖਾਂਦੀਆਂ, ਅੱਜ ਹੋ ਕੇ ਬਣੇ ਆਹਾਰ। ਜੋ ਜਾਂਦੀ ਤੋਂ ਢਲ ਸ਼ਰਮਾਉਂਦੀਆਂ। ਜੋ ਚੰਦ ਤੋਂ ਢਲ ਸ਼ਰਮਾਉਂਦੀਆਂ, ਸੂਰਜ ਵੇਖੇ ਮਾਰ। ਕੱਲ ਪੈਣ ਵਾਲਾ ਹੀਰਿਆ।
ਪਹਿਨਣ ਵਾਲਾ ਹੀਰਿਆ, ਅੱਜ ਗਲ ਹੰਝੂਆਂ ਦੇ ਹਾਰ।
ਪਾਈ ਰੋਵੇ
ਅਣਖ ਜਵਾਨ ਦੀ। ਪਈ ਰੋਵੇ ਅਣਖ ਜਵਾਨ ਦੀ, ਕੋਈ ਰੋਂਦੀ ਤੱਕ ਮੁਟਿਆਰ। ਸਭ ਝੱਲਣਾ ਪੈਂਦਾ ਸੀਤਲਾ। ਸਭ ਝੱਲਣਾ ਪੈਂਦਾ ਸੀਤਲਾ, ਜਦ ਕਿਸਮਤ ਜਾਵੇ ਹਾਰ।
ਮੈਂ ਹੱਥ ਬੰਨ੍ਹਦਾ ਤੇ ਦਸ ਅਰਜ਼ਾਂ
ਕਰਦਾ ਤੇਰੀਆਂ,
ਕੁਝ ਨਾ ਰਹਿ ਸਕਦੇ ਹੱਥ ਗੱਜ ਕੇ ਕਹਿ ਦਿਓ ਪਰ ਮਿੱਠੀ ਜਿਹੀ
ਮੇਰੀਆਂ। ਵਾਹਿਗੁਰੂ। ਜ਼ਬਾਨ ਤੋਂ ਨਾਲ ਸਭਕਾਂ ਦੇ।
ਬੇਬੇ
ਇੱਕ ਵਾਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਪਣੀ ਸਿਫਤ ਨਹੀਂ ਕਰਨੀ ਚਾਹੀਦੀ ਖੁਦ, ਕੋਈ ਕਰੇ ਤੇ ਸੌ ਵਾਰ ਕਰੇ, ਪਰ ਸਾਧ ਸੰਗਤ ਜਿਹੜੇ ਇਧਰਲੇ ਪਾਸੇ ਮੇਰਾ ਵੀਰ ਗਾਉਂਦਾ ਹੈ, ਇਹਨੂੰ ਬੁਲੰਦ ਆਵਾਜ਼ ਦਾ ਖਿਤਾਬ ਦਿੱਤਾ ਗਿਆ ਢਾਡੀਆਂ ਵਿੱਚ। ਔਰ ਜਿਹੜਾ sarangi master ਹੈ, ਜਿਹੜੇ ਤੁਸੀਂ ਰਾਗ ਦੀ ਸੂਝ ਰੱਖਦੇ ਹੋ, ਜਿਨ੍ਹਾਂ ਨੂੰ ਰਾਗਾਂ ਬਾਰੇ ਨੌਲੇਜ ਹੋਵੇ, ਚਾਹੇ ਰਾਗਾਂ ਦੀ ਪੜ੍ਹਾਈ ਕੀਤੀ ਹੋਵੇ, ਜਿਹੜਾ ਰਾਗ ਉਸੇ ਰਾਗ ਦੇ ਪੋਟੇ ਤੇ ਉਸੇ ਰਾਗ ਦੀ ਵੰਨਗੀ, ਉਹ ਸ਼ੁੱਧ ਸੁਰਾਂ ਰਾਗ ਦੀਆਂ ਸਾਰੰਗੀ ਤੇ ਗਾਉਂਦੇ ਨੇ। ਅਕਾਲ ਪੁਰਖ ਵਾਹਿਗੁਰੂ ਇਹਨਾਂ ਤੇ ਚੜ੍ਹਦੀ ਕਲਾ ਰੱਖੇ। ਅਰਦਾਸ ਕਰ ਦੋ, ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਇਹ ਬਹੁਤ ਪੁਰਾਤਨ ਰਾਗ ਸੀ ਢਾਡੀਆਂ ਦਾ ਜਿਹੜਾ ਤੁਹਾਡੇ ਸਾਹਮਣੇ ਮੈਂ ਰੱਖਿਆ। ਇਹਨੂੰ ਸੱਸੀ ਕਿਹਾ ਜਾਂਦਾ ਸਾਧ ਸੰਗਤ। ਦੁਆਬੇ ਦੇ ਅੰਦਰ ਕੋਈ ਹੋਰ ਬੋਲੀ ਨਾਲ ਵੀ ਜਾਣਿਆ ਜਾਂਦਾ ਹੈ, ਪਰ ਮਾਝੇ ਦੇ ਅੰਦਰ ਇਹਨੂੰ ਸੱਸੀ ਕਿਹਾ ਜਾਂਦਾ ਹੈ ਢਾਡੀ ਰਾਗ ਵਿੱਚ ਜਿਹੜੀ ਇਹਨਾਂ ਨੇ ਗਾਈ ਹੈ। ਜਿੰਨੇ ਗਾਇਕ ਨੇ ਤਕਰੀਬਨ ਸਿਰੇ ਦੇ ਚੋਟੀ ਦੇ ਸਾਰੇ ਪਹਿਲਾਂ ਢਾਡੀ ਸੀ, ਸਾਰੇ ਢਾਡੀ। ਸਰਦੂਲ ਸਿਕੰਦਰ ਢਾਡੀ, ਦੁਰਗਾ ਰੰਗੀਲਾ ਢਾਡੀ, ਸਾਧ ਸੰਗਤ ਨਛੱਤਰ ਗਿੱਲ ਢਾਡੀ, ਜਿੰਨੇ।